ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਥੰਬਨੇਲ ਬਾਰੇ। THUMBNAIL Policy ਕੀ ਹੈ, THUMBNAIL Policy ਬਾਰੇ ਤੁਹਾਨੂੰ ਮੈਂ ਜਾਣਕਾਰੀ ਦਊਂਗਾ। ਜਦੋਂ ਆਪਾਂ ਦੋਸਤੋ ਥੰਬਨੇਲ ਲਾਉਣੇ ਆ, ਕੀ ਤੁਸੀਂ ਜਾਣਦੇ ਹੋ ਕਿ ਥੰਬਨੇਲ ਦੇ ਨਾਲ ਆਪਣਾ ਜਿਹੜਾ ਚੈਨਲ ਹੈ ਉਹ ਡੀਮੋਨੇਟਾਈਜ਼ ਵੀ ਹੋ ਸਕਦਾ ਹੈ, ਉਹ ਤੇ ਸਟ੍ਰਾਈਕ ਵੀ ਆ ਸਕਦੀ ਹੈ ਔਰ ਤੁਹਾਡਾ ਟਰਮੀਨਲ ਵੀ ਹੋ ਸਕਦਾ ਹੈਗਾ। ਇਹ ਗੱਲ ਹੈ ਜਿਹੜੀ ਸਮਝਣ ਵਾਲੀ ਹੈ। ਆਓ ਤੁਹਾਨੂੰ ਮੈਂ ਸਾਰੀ ਜਾਣਕਾਰੀ ਦਿੰਦਾ, ਕੀ ਕੀ ਕਾਰਨ ਨੇ ਜਿਹਦੇ ਨਾਲ ਆਪਣਾ ਜਿਹੜਾ ਚੈਨਲ ਹੈ ਉਹ ਟਰਮੀਨੇਟ ਹੋ ਸਕਦਾ ਹੈਗਾ। ਉਹਦੇ ਅੱਡੋ ਅੱਡੀ ਪੁਆਇੰਟ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਦਾਂਗਾ, ਲੇਕਿਨ ਇਹਦੇ ਤੇ ਮੈਂ ਤੁਹਾਨੂੰ ਆਪਣਾ ਵੀਡੀਓ ਨਹੀਂ, ਆਪਣਾ ਬਰਾਬਰ ਫੋਨ ਨਹੀਂ ਦਿਖਾਵਾਂਗਾ, ਕਿਉਂਕਿ ਉਹਦੇ ਨਾਲ ਮੇਰੇ ਫੋਨ ਤੇ ਵੀ ਅਸਰ ਆ ਜਾਏਗਾ ਚੈਨਲ ਤੇ। ਸਭ ਤੋਂ ਪਹਿਲਾ ਪੁਆਇੰਟ ਹੈਗਾ ਦੋਸਤੋ ਸੈਕਸੁਅਲ। ਅਗਰ ਤੁਸੀਂ ਉਹਦੇ ਤੇ ਸੈਕਸੁਅਲ ਜਿਹੜਾ ਕੋਈ ਵੀ ਦਿਖਾਓਗੇ, ਅਗਰ ਤੁਸੀਂ ਇਹਦੇ ਤੇ ਸੈਕਸੁਅਲ ਕੋਈ ਆਪਣਾ ਫੋਟੋ ਵਗੈਰਾ ਦਿਖਾਓਗੇ ਤਾਂ ਵੀ ਤੁਹਾਡਾ ਜਿਹੜਾ ਚੈਨਲ ਹੈ ਡੀਮੋਨੇਟਾਈਜ਼ ਹੋ ਜਾਊਗਾ। ਇਸ ਤਰ੍ਹਾਂ ਦਾ ਕੋਈ ਵੀ ਉਹਦੇ ਉੱਪਰ ਲਿਖਣਾ ਨਹੀਂ ਟਾਈਟਲ, ਕੋਈ ਫੋਟੋ ਨਹੀਂ ਇਹੋ ਜਿਹੀ ਉਹ ਕਰਨੀ ਜਿਹਦੇ ਨਾਲ ਤੁਹਾਡਾ ਚੈਨਲ ਹੈ ਜਿਹੜਾ ਉਹ ਡੀਮੋਨੇਟਾਈਜ਼ ਹੋ ਜੇ। ਦੂਸਰੇ ਨੰਬਰ ਤੇ ਆਉਂਦੀ ਹੈ ਵਾਇਲੈਂਸ। ਦੋਸਤੋ, ਅਗਰ ਤੁਸੀਂ ਵਾਇਲੈਂਸ ਦੀਆਂ ਉਹਦੇ ਵਿੱਚ ਕੋਈ ਟਾਈਟਲ ਲਿਖ ਦੋਗੇ, ਕਤਲ, ਲੁੱਟਾਂ ਖੋਹਾਂ ਜਾਂ ਮਤਲਬ ਹਮਲਾ, ਇਸ ਤਰ੍ਹਾਂ ਦੇ ਟਾਈਟਲ ਅਗਰ ਆਪਾਂ ਥੰਬਨੇਲ ਦੇ ਵਿੱਚ ਲਿਖਾਂਗੇ ਤਾਂ ਵੀ ਆਪਣਾ ਜਿਹੜਾ ਚੈਨਲ ਉਹ ਡੀਮੋਨੇਟਾਈਜ਼ ਵੀ ਹੋ ਜਾਊਗਾ, ਟਰਮੀਨੇਟ ਵੀ ਹੋ ਸਕਦਾ। ਤੇ ਉਸ ਤੋਂ ਬਾਅਦ ਦੋਸਤੋ ਆਉਂਦੀ ਹੈ ਗਲਤ ਜਾਣਕਾਰੀ। ਅਗਰ ਤੁਸੀਂ ਥੰਬਨੇਲ ਦੇ ਵਿੱਚ ਗਲਤ ਜਾਣਕਾਰੀ ਦਿਓਗੇ, ਮਤਲਬ ਕਿ ਉਹਦੇ 'ਚ ਤੁਸੀਂ ਲਿਖ ਥੰਬਨੇਲ ਦੇ ਵਿੱਚ ਕੁਛ ਰਹੇ ਹੋ, ਵੀਡੀਓ ਦੇ ਵਿੱਚ ਕੁਛ ਹੋਰ ਹੈ, ਉੱਪਰ ਥੰਬਨੇਲ ਦੇ ਵਿੱਚ ਗਲਤ ਜਾਣਕਾਰੀ ਸਾਰੀ ਦੇਵੋਗੇ ਲੇਕਿਨ ਵੀਡੀਓ ਦੇ ਵਿੱਚ ਕੁਝ ਹੋਰ ਹੋਊਗਾ, ਤਾਂ ਵੀ ਤੁਹਾਡਾ ਚੈਨਲ ਹੈ ਜਿਹੜਾ ਉਹ ਡੀਮੋਨੇਟਾਈਜ਼ ਹੋ ਸਕਦਾ ਗਾ। ਔਰ ਦੋਸਤੋ, ਅਗਲੀ ਇੱਕ ਪੁਆਇੰਟ ਆਉਂਦਾ ਗਾ ਕਿ ਅਗਰ ਤੁਸੀਂ ਆਪਣੇ ਥੰਬਨੇਲ ਦੇ ਵਿੱਚ ਗਾੜ੍ਹਾ ਖੂਨ, ਬਲੱਡ, ਅਗਰ ਤੁਸੀਂ ਗਾੜ੍ਹਾ ਖੂਨ ਦਿਖਾਓਗੇ ਉਹਦੇ ਉੱਤੇ ਥੰਬਨੇਲ ਦੇ ਵਿੱਚ ਫੋਟੋ, ਜਿਹਦੇ ਨਾਲ ਦੇਖ ਕੇ ਬੰਦੇ ਦਾ ਮਤਲਬ ਮਨ ਖਰਾਬ ਹੋ ਸਕਦਾ ਗਾ, ਉਹਦੇ ਨਾਲ ਤੁਹਾਡਾ ਜਿਹੜਾ ਚੈਨਲ ਹੈ ਸਿੱਧਾ ਟਰਮੀਨੇਟ ਹੋਊਗਾ। ਉਤੇਜਨਾ ਵਧਾਉਣੀ ਦੋਸਤੋ, ਜਿਸ ਤਰ੍ਹਾਂ ਕੋਈ ਲੇਡੀਜ਼ ਦੇ, ਲੜਕੀ ਦੇ ਕੋਈ ਪ੍ਰਾਈਵੇਟ ਪਾਰਟ ਦਿਖਾਉਣੇ ਜਿਹਦੇ ਨਾਲ ਉਤੇਜਨਾ ਵੱਧਦੀ ਹੈ, ਕੋਈ ਵੀ ਕਿਸੇ ਤਰ੍ਹਾਂ ਦੇ ਇਸ ਤਰ੍ਹਾਂ ਦੇ ਸਰੀਰ ਦੇ ਪਾਰਟ ਦਿਖਾਉਣੇ ਜਿਹਦੇ ਨਾਲ ਉਤੇਜਨਾ ਵੱਧਦੀ ਹੈ, ਉਹ ਵੀ ਤੁਹਾਡੇ ਚੈਨਲ ਨੂੰ ਜਿਹੜਾ ਡੀਮੋਨੇਟਾਈਜ਼ ਕਰਾ ਦਿੰਦਾ। ਦੋਸਤੋ, ਦੂਸਰੇ ਨੰਬਰ ਤੇ ਜਿਹੜਾ ਆਪਾਂ ਸਭ ਤੋਂ ਜ਼ਿਆਦਾ ਜਿਹੜਾ ਤੁਹਾਡਾ ਨੁਕਸਾਨ ਕਰਦਾ, ਉਹ ਕਰਦਾਗਾ ਟਾਈਟਲ। ਅਗਰ ਤੁਸੀਂ ਟਾਈਟਲ ਦੇ ਵਿੱਚ ਇਸ ਤਰ੍ਹਾਂ ਦੀਆਂ ਲਿਖੋਗੇ, ਜਿਵੇਂ ਮਤਲਬ ਕਾਤਲ, ਫਲਾਣੇ ਨੂੰ ਮਾਰਤਾ, ਫਲਾਣੇ ਦਾ ਨੱਕ ਵੱਢਤਾ, ਫਲਾਣੇ ਦਾ ਹੱਥ ਵੱਢਤਾ, ਤੁਹਾਡਾ ਸਿੱਧਾ ਟਰਮੀਨੇਟ ਹੋਏਗਾ। ਇਹ ਮਤਲਬ ਇੱਥੇ ਕੋਈ ਵੀ ਤੁਹਾਡਾ ਬਚਾਅ ਨਹੀਂ ਹੈਗਾ। ਇਹ THUMBNAIL Policy ਦੀਆਂ ਗੱਲਾਂ ਨੇ ਦੋਸਤੋ, ਇਹਦੇ 'ਚ ਬਹੁਤ ਖਿਆਲ ਰੱਖਣਾ ਪੈਂਦਾਗਾ। ਕਈ ਵਾਰੀ ਇਸ ਤਰ੍ਹਾਂ ਦੇ ਚੈਨਲ ਵੀ ਮਤਲਬ ਟਰਮੀਨੇਟ ਹੋਏ ਨੇ ਜਿਨ੍ਹਾਂ ਦੇ ਮਿਲੀਅਨਾਂ ਦੇ ਵਿੱਚ ਸਬਸਕ੍ਰਾਈਬ ਸੀਗੇ। ਤੁਸੀਂ ਸੋਚ ਕੇ ਦੇਖੋ ਕਿ ਮਿਲੀਅਨਾਂ ਦੇ ਵਿੱਚ ਸਬਸਕ੍ਰਾਈਬ ਹੋਣ, ਲੇਕਿਨ ਚੈਨਲ ਬੰਦੇ ਟਰਮੀਨੇਟ ਕਰਾ ਬੈਠੇ। ਇਹ ਗਲਤੀਆਂ ਹੋ ਜਾਂਦੀਆਂ ਨੇ। ਆਪਾਂ ਕਈ ਵਾਰੀ ਕਾਹਲੀ ਦੇ ਵਿੱਚ ਆ ਕੇ ਜਦੋਂ ਆਪਣਾ ਵਧੀਆ ਵੀਡੀਓ ਵਾਇਰਲ ਹੋ ਰਹੀਆਂ ਹੁੰਦੀਆਂ ਨੇ, ਆਪਾਂ ਚੱਕ ਕੇ ਇਸ ਤਰ੍ਹਾਂ ਦੀਆਂ ਚੀਜ਼ਾਂ ਲਿਖ ਦਿੰਦੇ ਹਾਂ। ਇਹ ਚੀਜ਼ਾਂ ਦਾ ਖਾਸ ਤੌਰ ਤੇ ਧਿਆਨ ਰੱਖਣਾ ਦੋਸਤੋ। ਇਹ ਜਿਹੜੀ ਟਰਮੀਨੇਟ ਜਾਂ ਡੀਮੋਨੇਟਾਈਜ਼ ਵਾਲੀ ਚੈਨਲ ਦੀ ਗੱਲ ਹੈ, ਇਹ ਤੁਹਾਡਾ THUMBNAIL ਹੈ ਜਿਹੜਾ ਇਹ ਕਰਵਾ ਸਕਦਾ ਗਾ। ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ।